ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਸੱਤ ਅੱਠ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ WhatsApp number 'ਤੇ ਸੰਪਰਕ ਕਰੋ। WhatsApp ਦਾ ਨੰਬਰ ਤੇ Instagram page ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਮਿਲ ਜਾਵੇਗਾ।
ਹਾਂਜੀ, ਇਸ ਵਾਰ ਲੈ ਕੇ ਆਏ ਹਾਂ ਆਲਟੋ car. Alto V X I K ten model ਆ, ਮਾਡਲ ਦੋ ਹਜ਼ਾਰ ਦਸ ਆ, ਸੈਕਿੰਡ ਓਨਰ ਆ, ਬਹੁਤ ਵਧੀਆ ਹਾਲਾਤ ਆ, ਛਿਆਹਠ ਹਜ਼ਾਰ ਕਿਲੋਮੀਟਰ ਸਿਰਫ ਚੱਲੀ ਹੋਈ ਆ। ਡਿਮਾਂਡ ਵੀਰ ਦੀ ਹੈ ਦੋ ਲੱਖ ਪੱਚੀ ਹਜ਼ਾਰ। ਲੋਕੇਸ਼ਨ ਹੈ ਸੰਗਰੂਰ, ਪੰਜਾਬ। ਸੰਪਰਕ ਕਰੋ, ਵੀਰ ਦਾ ਨੰਬਰ ਆ ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ, ਸਤਾਨਵੇਂ ਛੇ ਅਠਾਸੀ ਇੱਕੀ ਹਜ਼ਾਰ। ਹਾਂਜੀ, ਤੁਸੀਂ ਵੀ ਦੋਸਤੋ ਕਿਸੇ ਨੇ ਫਰੀ ਐਡ ਕਰਵਾਉਣੀ ਹੋਵੇ ਕਿਸੇ ਵੀ ਚੀਜ਼ ਦੀ ਤੇ ਦੋ ਕੁ ਮਿੰਟ ਦੀ ਵੀਡੀਓ ਜਾਂ ਪੰਜ ਸੱਤ ਫੋਟੋਆਂ ਭੇਜੋ ਮੇਰੇ WhatsApp number 'ਤੇ। WhatsApp number starting ਵਿੱਚ ਲਿਖਿਆ ਆ ਰਿਹਾ ਆ। ਤੁਹਾਡੀ ਐਡ ਫ੍ਰੀ ਕੀਤੀ ਜਾਵੇਗੀ।